ਕੁਛ।
ਮੈਂ ਸਵੇਰੇ 9 ਵੱਜ ਕੇ ਕੁਛ ਮਿੰਟ ਤੇ ਇੱਥੇ ਐਂਟਰ ਹੋ ਗਿਆ ਸੀਗਾ ਜੀ। ਕੱਲ ਸੋਮਵਾਰ, ਸੰਡੇ ਸੀ ਕੱਲ। ਔਰ ਸਾਡੇ ਜਿਹੜੀ ਪ੍ਰੋਬਲਮ ਆਈ ਵੀ ਆ, ਉਹ ਘੱਟੋ ਘੱਟ ਨਹੀਂ ਬਾਹਲਾ ਮੇਰੇ ਹਿਸਾਬ ਨਾਲ 3 ਤੋਂ 4 ਦਿਨ ਹੋ ਗਏ। ਔਰ ਮੈਨੂੰ ਇਹ ਨਹੀਂ ਸਮਝ ਆਉਂਦੀ, ਪਹਿਲਾਂ ਤਾਂ 48 ਘੰਟੇ ਦੇ ਅਫਸਰ ਨੇ ਐਸਡੀਓ ਸਾਹਿਬ, ਫੋਨ ਨਹੀਂ ਮੇਰਾ ਅਟੈਂਡ ਕੀਤਾ, ਨਾ ਜੇਈ ਨੇ, ਨਾ ਐਕਸੀਅਨ ਨੇ, ਕਿਸੇ ਨੇ ਫੋਨ ਨਹੀਂ ਅਟੈਂਡ ਕੀਤਾ। ਹੁਣ ਸਾਡੀ ਗਲਤੀ ਇਹ ਹੋ ਗਈ, ਬਦਕਿਸਮਤੀ, ਅਸੀਂ ਪਹਿਲਾਂ ਬੜੀ ਖੁਸ਼ੀ ਮਨਾਈ ਵੀ ਅਸੀਂ ਐਮਸੀ ਬਣ ਗਏ। ਹੁਣ ਸਾਨੂੰ ਐਂ ਲੱਗਦਾ ਵੀ ਅਸੀਂ ਗਲਤ ਆ, ਅਸੀਂ ਐਵੇਂ ਬਣ ਗਏ, ਕਿਉਂਕਿ ਕੰਮ ਇਹਨਾਂ ਦੇ ਨੇ, ਛਿੱਤਰ ਅਸੀਂ ਖਾ ਰਹੇ ਹਾਂ। ਕੋਈ ਸਰਕਾਰਾਂ ਦਾ ਰੋਲ ਨਹੀਂ ਹੈ, ਇਹ ਸਾਰੇ ਚਾਂਭਲੇ ਪਏ ਨੇ। ਹੁਣ ਸਰਕਾਰ ਐਂ ਤਾਂ ਨਹੀਂ ਕਹਿੰਦੀ ਵੀ ਤੁਸੀਂ 10:30 ਵਜੇ ਆਓ। ਆ ਟਾਈਮ ਦੇਖ ਲਓ ਤੇ ਕੀ ਆ। ਹੁਣ ਆਪਾਂ ਐਕਸੀਅਨ ਸਾਹਿਬ ਤੋਂ ਚੱਲਦੇ ਆ ਰੂਮ 'ਚ, ਆ ਨਾਲ ਹੀ ਐਕਸੀਅਨ ਸਾਹਿਬ। ਐਕਸੀਅਨ ਸਾਹਿਬ ਦਾ ਇੱਥੇ ਕੋਈ ਉਹ ਨਹੀਂ ਹੈ। ਵਧੀਆ ਦੇਖੋ ਕੂਲਿੰਗ ਹੋਈ ਵੀ ਆ, ਆ ਚੱਲ ਰਿਹਾ ਸਾਰਾ ਕੁਝ, ਇੱਥੇ ਐਕਸੀਅਨ ਸਾਹਿਬ ਨਹੀਂ ਹੈਗੇ, ਠੀਕ ਹੈ ਨਾ ਜੀ। ਔਰ ਐਡੀ ਕਿ ਸਾਨੂੰ ਬੇਸ਼ਰਮੀ ਆ ਰਹੀ ਆ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਅਫਸਰਾਂ ਨੂੰ ਹੱਥ ਜੋੜ ਕੇ ਵੀ ਕਿਉਂ ਤੁਸੀਂ ਸਰਕਾਰਾਂ ਨੂੰ ਬਦਨਾਮ ਕਰਦੇ ਹੋ? ਕੀ ਭਗਵੰਤ ਮਾਨ ਤਨਖਾਹਾਂ ਨਹੀਂ ਦਿੰਦਾ ਤੁਹਾਨੂੰ, ਜਾਂ ਪਹਿਲੀਆਂ ਸਰਕਾਰਾਂ ਨੇ ਤਨਖਾਹਾਂ ਨਹੀਂ ਦਿੱਤੀਆਂ ਤੁਹਾਨੂੰ? ਕੋਈ ਟਾਈਮ ਤਾਂ ਹੁੰਦਾ ਨਾ, ਕੋਈ ਬੰਦਾ ਤਾਂ ਦਿਓ ਨਾ ਸਾਨੂੰ ਜਿਹੜਾ ਇੱਥੋਂ ਦਾ ਕੋਈ ਮਾਲਕ ਹੋਵੇ। ਦੱਸੋ ਕਿਹੜਾ ਮਾਲਕ ਹੈ ਇੱਥੇ, ਕਿਹਦੇ ਨਾਲ ਅਸੀਂ ਗੱਲ ਕਰੀਏ? ਪੂਰੀ ਦੀ ਪੂਰੀ ਜਿਹੜੀ ਹੈਗੀ ਆ ਸੀਵਰੇਜ ਬੋਰਡ ਖਾਲੀ ਪਈ ਆ। ਇੱਥੇ ਕੋਈ ਸੁਰਿੰਦਰ ਨਾਂ ਦਾ ਹੈਗਾ ਗਾ, ਭੱਦਰਪੁਰ ਚੋਂ ਠੇਕੇਦਾਰ ਦਾ ਬੰਦਾ, ਉਹ ਵੀ ਫੋਨ ਨਹੀਂ ਚੱਕ ਰਿਹਾ। ਹਾਲਾਂਕਿ 24 ਘੰਟਿਆਂ ਦੇ ਵਿੱਚ ਇਹਨਾਂ ਨੇ ਸੀਵਰੇਜ ਤੇ ਵਾਟਰ ਸਪਲਾਈ ਨਿਗਮ ਨਿਰਵਿਘਨ ਕਰਨੀ ਹੁੰਦੀ ਆ। ਚਲੋ ਮੰਨ ਲੈਂਦੇ ਹਾਂ ਪਿੱਛੇ ਹੜਤਾਲ ਹੋਈ ਆ, ਮੰਨ ਲਈ, ਪਰ ਉਹਦੇ ਵਿੱਚ ਜਿਹੜੇ ਸਰਕਾਰੀ ਪੱਕੇ ਮੁਲਾਜ਼ਮ ਸੀ ਉਹ ਤਾਂ ਕੰਮ ਕਰ ਸਕਦੇ ਸੀ, ਉਹ ਵੀ ਨਹੀਂ ਕਰਦੇ ਸੀ। ਚਲੋ ਅਸੀਂ ਉਹ ਵੀ ਆਪਦਾ ਜਿਹੜਾ ਸੰਤਾਪ ਹੰਢਾ ਲਿਆ ਵੀ ਜਦੋਂ 3 ਸਾਲ ਅਸੀਂ ਕਰੋਨਾ ਲੰਘਾ ਸਕਦੇ ਹਾਂ ਤਾਂ ਇਹ ਵੀ ਲੰਘਾ ਲਾਂਗੇ। ਪਰ ਹੁਣ ਉੱਥੇ ਹਾਲਾਤ ਏਡੇ ਬੁਰੇ ਹੋਏ ਪਏ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਤੁਸੀਂ ਇਹ ਗੱਲਾਂ ਨੂੰ ਉਲਟ ਪਾਸੇ ਨਾ ਲੈ ਕੇ ਜਾਇਓ, ਗੱਲਾਂ ਨੂੰ ਸੁਧਾਰਨ ਦੀ ਗੱਲ ਕਰੋ। ਜੇ ਮੇਰੇ ਵਰਗਾ ਬੋਲਦਾ ਤਾਂ ਉੱਥੇ ਕਿਹਾ ਜਾਂਦਾ ਵੀ ਇਹ ਸਰਕਾਰ ਦੇ ਉਲਟ ਆ। ਅਸੀਂ ਸਰਕਾਰ ਦੇ ਉਲਟ ਨਹੀਂ ਹੈਗੇ। ਜਦੋਂ ਸਰਕਾਰ ਕੋਈ ਬਣਦੀ, ਉਹ ਸਾਰਿਆਂ ਦੀ ਸਰਕਾਰ ਹੋ ਜਾਂਦੀ ਆ, ਨਾ ਕਿ ਜਿਨ੍ਹਾਂ ਨੇ ਪਾਰਟੀ ਵਰਕਰ ਉਹਨਾਂ ਦੀ ਸਰਕਾਰ ਹੁੰਦੀ ਆ। ਪ੍ਰਧਾਨ ਮੰਤਰੀ, ਮੁੱਖ ਮੰਤਰੀ ਸਾਰੇ ਆਲ ਓਵਰ ਸਾਰਿਆਂ ਦਾ ਹੀ ਹੁੰਦਾ। ਸੋ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਅਫਸਰਾਂ ਦੇ ਨਕੇਲ ਪਾਈ ਜਾਵੇ। ਇਹ ਸਰਕਾਰੀ ਚੂਨਾ ਲਾ ਰਹੇ ਨੇ। ਹਲੇ ਤੱਕ ਐ ਲਾ ਲਓ ਵੀ ਘੜੀ ਦਾ ਟਾਈਮ ਦੇਖ ਲਓ, 9:30 ਤੋਂ ਉੱਪਰ ਦੀ ਹੋ ਗਿਆ ਟਾਈਮ, ਹਲੇ ਤੱਕ ਕੋਈ ਨਹੀਂ ਆਇਆ। ਹੁਣ ਆਪਾਂ ਦੂਸਰੇ ਦਫ਼ਤਰਾਂ ਦੇ ਵਿੱਚ ਵੀ ਜਿਹੜਾ ਹੈਗਾ ਗੇੜਾ ਮਾਰੀਏ, ਪਤਾ ਲੱਗੇ ਮਾੜਾ ਮੋਟਾ ਲੋਕਾਂ ਨੂੰ ਵੀ ਕੀ ਕਰ ਰਹੇ ਨੇ।
ਐਮਸੀ ਸਾਹਿਬ, ਜਿਸ ਤਰ੍ਹਾਂ ਇੱਕ ਤੁਸੀਂ ਕਹਿੰਦੇ ਹੋ ਵੀ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਸੀ ਵੀ ਲੋਕ ਜਿਹੜੇ ਹੈਗੇ ਆ ਗਲੀਆਂ, ਨਾਲੀਆਂ, ਸੀਵਰੇਜਾਂ ਤੱਕ ਹੀ ਸੀਮਿਤ ਹੈ। ਵੀ ਜਿਹੜੇ ਹੈਗੇ ਆ ਵੀ ਸਾਡੀ ਸਰਕਾਰ ਬਣਾਓ, ਅਸੀਂ ਜਿਹੜਾ ਹੈਗਾ ਇਹ ਤਾਂ 2 ਮਿੰਟ ਦਾ ਕੰਮ ਹੈ, ਬਾਕੀ ਉਸ ਤੋਂ ਬਾਅਦ ਵਾਲੇ ਮੁੱਦੇ ਅਸੀਂ ਦੇਖਾਂਗੇ। ਪਰ ਅੱਜ ਕੀ ਲੱਗ ਰਿਹਾ ਤੁਹਾਨੂੰ ਵੀ ਇਹ ਗਲੀਆਂ ਨਾਲੀਆਂ ਦੇ ਮੁੱਦੇ ਹੱਲ ਹੋ ਗਏ?
ਤੁਹਾਡੀ ਗੱਲ ਬਹੁਤ ਵਧੀਆ ਜੀ ਅਰੋੜਾ ਸਾਹਿਬ। ਅਸੀਂ ਹਾਊਸ ਦੇ ਵਿੱਚ ਮਤੇ ਪਾਇਆ, ਕਰੋੜਾਂ ਰੁਪਏ ਦੇ ਕੰਮ ਆ ਜਿਹੜੇ ਅਸੀਂ ਸ਼ਹਿਰ ਨੂੰ ਦਿੱਤੇ ਆ, ਚਾਹੇ ਉਹ ਵਾਟਰ ਸਪਲਾਈ ਆ, ਚਾਹੇ ਉਹ ਕੁਝ ਵੀ ਆ। ਵਾਟਰ ਸਪਲਾਈ ਦਾ ਕਰੋੜਾਂ ਰੁਪਇਆ ਆਇਆ ਹੋਇਆ। ਹੁਣ ਕੰਮ ਤਾਂ ਇਹਨਾਂ ਨੇ ਕਰਨੇ ਨਾ ਜੀ। ਹੁਣ ਅਫਸਰ ਜਦੋਂ ਸੀਟਾਂ ਤੇ ਨਹੀਂ ਹੈਗੇ, ਆਮ ਪਬਲਿਕ ਹੁਣ ਭਗਵੰਤ ਮਾਨ ਨੂੰ ਤਾਂ ਮਿਲਣੋਂ ਰਹੀ, ਮੀਤ ਹੇਅਰ ਨੂੰ ਤਾਂ ਮਿਲਣੋਂ ਰਹੀ। ਕਿਉਂ? ਕਿਉਂਕਿ ਹੁਣ ਉਹ ਉੱਪਰਲੇ ਅਫਸਰ ਹੋ ਗਏ, ਉੱਪਰਲੇ ਲੈਵਲ ਦੇ ਹੋ ਗਏ, ਉਹਨਾਂ ਨੂੰ ਪੂਰਾ ਪੰਜਾਬ ਦੇਖਣਾ। ਅਸੀਂ ਤਾਂ ਤੁਹਾਡੇ ਮਾਧਿਅਮ ਨਾਲ ਇਹਨਾਂ ਦਾ ਜਲੂਸ ਕੱਢ ਸਕਦੇ ਵੀ ਇਹਨਾਂ ਨੂੰ ਤਾਂ ਸੰਭੋ ਨਾ, ਕੋਈ ਤਾਂ ਸੀਟ ਤੇ ਬੈਠੇ। ਹੁਣ ਪੈਸਾ ਲੋਕਾਂ ਦਾ, ਅਸੀਂ ਮਤੇ ਪਾਏ ਨੇ, ਟੈਂਡਰ ਖੁੱਲ ਚੁੱਕੇ ਨੇ, ਕੰਮ ਹੋ ਰਹੇ ਨੇ। ਉੱਥੇ ਵਾਟਰ ਸਪਲਾਈ ਪੈ ਰਹੀ ਹੈ ਜਿੱਥੇ ਕੋਈ ਘਰ ਹੈ ਨਹੀਂ, ਤੁਹਾਨੂੰ ਉਹ ਵੀ ਅਸੀਂ ਦਿਖਾ ਸਕਦੇ ਹਾਂ।
ਪਰ ਕੋਈ ਸੁਣਵਾਈ ਨਹੀਂ ਹੈ। ਅਸੀਂ ਮੀਤ ਹੇਰ ਜੀ ਨਾਲ ਵੀ ਇਹ ਗੱਲਬਾਤ ਸਾਂਝੀ ਕਰਾਂਗੇ, ਉਹਨਾਂ ਨੂੰ ਮਿਲਾਂਗੇ। ਪਰ ਇਹਨਾਂ ਦੀ ਜਿਹੜੀ ਵੱਡੀ ਗਲਤੀ ਹੈ, ਨਲਾਇਕੀ ਆ, ਅੱਜ ਸਾਰੇ ਸ਼ਹਿਰ ਦੇ ਲੋਕ ਬਾਹਰ ਖੜੇ ਨੇ, ਕਿਹਨੂੰ ਮਿਲਣ ਇੱਥੇ? ਕੱਲ ਸੰਡੇ ਸੀ, ਕੋਈ ਮਤਲਬ ਨਹੀਂ। ਹਾਲਾਂਕਿ ਇਹਨਾਂ ਨੂੰ ਮੋਬਾਈਲਾਂ ਦੇ ਖਰਚੇ ਵੀ ਮਿਲਦੇ ਆ, ਫੋਨ ਬੰਦ ਕਰਕੇ ਬਹਿ ਜਾਂਦੇ ਨੇ। ਕੌਣ ਹੁੰਦੇ ਆ ਫੋਨ ਬੰਦ ਕਰਨ ਵਾਲੇ ਇਹ? ਜਦੋਂ ਸਰਕਾਰ ਇਹਨਾਂ ਨੂੰ ਮੋਬਾਈਲਾਂ ਦੇ ਖਰਚੇ ਦਿੰਦੀ ਆ, ਗੱਡੀਆਂ ਤੇਲ ਪਾਣੀ ਦੇ ਖਰਚੇ ਦਿੰਦੀ ਆ, ਰਿਹਾਇਸ਼ ਦੇ ਖਰਚੇ ਦਿੰਦੀ ਆ, ਪਰ ਇੱਥੇ ਇਹ ਸਟੇਸ਼ਨ ਤੇ ਨਹੀਂ। ਕੀ ਭਗਵੰਤ ਮਾਨ ਤਨਖਾਹਾਂ ਨਹੀਂ ਦਿੰਦਾ ਤੁਹਾਨੂੰ, ਜਾਂ ਪਹਿਲੀਆਂ ਸਰਕਾਰਾਂ ਨੇ ਤਨਖਾਹਾਂ ਨਹੀਂ ਦਿੱਤੀਆਂ ਤੁਹਾਨੂੰ? ਕੋਈ ਟਾਈਮ ਤਾਂ ਹੁੰਦਾ ਨਾ, ਕੋਈ ਬੰਦਾ ਤਾਂ ਦਿਓ ਨਾ ਸਾਨੂੰ ਜਿਹੜਾ ਇੱਥੋਂ ਦਾ ਕੋਈ ਮਾਲਕ ਹੋਵੇ। ਦੱਸੋ ਕਿਹੜਾ ਮਾਲਕ ਹੈ ਇੱਥੇ, ਕਿਹਦੇ ਨਾਲ ਅਸੀਂ ਗੱਲ ਕਰੀਏ? ਪੂਰੀ ਦੀ ਪੂਰੀ ਜਿਹੜੀ ਹੈਗੀ ਆ ਸੀਵਰੇਜ ਬੋਰਡ ਖਾਲੀ ਪਈ ਆ। ਇੱਥੇ ਕੋਈ ਸੁਰਿੰਦਰ ਨਾਂ ਦਾ ਹੈਗਾ ਗਾ ਭੱਦਰਪੁਰ ਚੋਂ ਠੇਕੇਦਾਰ ਦਾ ਬੰਦਾ, ਉਹ ਵੀ ਫੋਨ ਨਹੀਂ ਚੱਕ ਰਿਹਾ। ਹਾਲਾਂਕਿ 24 ਘੰਟੇ ਦੇ ਵਿੱਚ ਇਹਨਾਂ ਨੇ ਸੀਵਰੇਜ ਤੇ ਵਾਟਰ ਸਪਲਾਈ ਨਿਗਮ ਨਿਰਵਿਘਨ ਕਰਨੀ ਹੁੰਦੀ ਆ। ਚਲੋ ਮੰਨ ਲੈਂਦੇ ਆ ਪਿੱਛੇ ਹੜਤਾਲ ਹੋਈ ਆ, ਮੰਨ ਲਈ, ਪਰ ਉਹਦੇ ਵਿੱਚ ਜਿਹੜੇ ਸਰਕਾਰੀ ਪੱਕੇ ਮੁਲਾਜ਼ਮ ਸੀ ਉਹ ਤਾਂ ਕੰਮ ਕਰ ਸਕਦੇ ਸੀ, ਉਹ ਵੀ ਨਹੀਂ ਕਰਦੇ ਸੀ। ਚਲੋ ਅਸੀਂ ਉਹ ਵੀ ਆਪਦਾ ਜਿਹੜਾ ਸੰਤਾਪ ਹੰਢਾ ਲਿਆ ਵੀ ਜਦੋਂ 3 ਸਾਲ ਅਸੀਂ ਕਰੋਨਾ ਲੰਘਾ ਸਕਦੇ ਹਾਂ ਤਾਂ ਇਹ ਵੀ ਲੰਘਾ ਲਾਂਗੇ। ਪਰ ਹੁਣ ਉੱਥੇ ਹਾਲਾਤ ਏਡੇ ਬੁਰੇ ਹੋਏ ਪਏ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਤੁਸੀਂ ਇਹ ਗੱਲਾਂ ਨੂੰ ਉਲਟ ਪਾਸੇ ਨਾ ਲੈ ਕੇ ਜਾਇਓ, ਗੱਲਾਂ ਨੂੰ ਸੁਧਾਰਨ ਦੀ ਗੱਲ ਕਰੋ। ਜੇ ਮੇਰੇ ਵਰਗਾ ਬੋਲਦਾ ਤਾਂ ਉੱਥੇ ਕਿਹਾ ਜਾਂਦਾ ਵੀ ਇਹ ਸਰਕਾਰ ਦੇ ਉਲਟ ਆ। ਅਸੀਂ ਸਰਕਾਰ ਦੇ ਉਲਟ ਨਹੀਂ ਹੈਗੇ। ਜਦੋਂ ਸਰਕਾਰ ਕੋਈ ਬਣਦੀ, ਉਹ ਸਾਰਿਆਂ ਦੀ ਸਰਕਾਰ ਹੋ ਜਾਂਦੀ ਆ, ਨਾ ਕਿ ਜਿਨ੍ਹਾਂ ਨੇ ਪਾਰਟੀ ਵਰਕਰ ਉਹਨਾਂ ਦੀ ਸਰਕਾਰ ਹੁੰਦੀ ਆ। ਪ੍ਰਧਾਨ ਮੰਤਰੀ, ਮੁੱਖ ਮੰਤਰੀ ਸਾਰੇ ਆਲ ਓਵਰ ਸਾਰਿਆਂ ਦਾ ਹੀ ਹੁੰਦਾ। ਸੋ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਅਫਸਰਾਂ ਦੇ ਨਕੇਲ ਪਾਈ ਜਾਵੇ। ਇਹ ਸਰਕਾਰੀ ਚੂਨਾ ਲਾ ਰਹੇ ਨੇ। ਹਲੇ ਤੱਕ ਐ ਲਾ ਲਓ ਵੀ ਘੜੀ ਦਾ ਟਾਈਮ ਦੇਖ ਲਓ, 9:30 ਤੋਂ ਉੱਪਰ ਦੀ ਹੋ ਗਿਆ ਟਾਈਮ, ਹਲੇ ਤੱਕ ਕੋਈ ਨਹੀਂ ਆਇਆ। ਹੁਣ ਆਪਾਂ ਦੂਸਰੇ ਦਫ਼ਤਰਾਂ ਦੇ ਵਿੱਚ ਵੀ ਜਿਹੜਾ ਹੈਗਾ ਗੇੜਾ ਮਾਰੀਏ, ਪਤਾ ਲੱਗੇ ਮਾੜਾ ਮੋਟਾ ਲੋਕਾਂ ਨੂੰ ਵੀ ਕੀ ਕਰ ਰਹੇ ਨੇ।
ਐਮਸੀ ਸਾਹਿਬ, ਜਿਸ ਤਰ੍ਹਾਂ ਇੱਕ ਤੁਸੀਂ ਕਹਿੰਦੇ ਹੋ ਵੀ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਸੀ ਵੀ ਲੋਕ ਜਿਹੜੇ ਹੈਗੇ ਆ ਗਲੀਆਂ, ਨਾਲੀਆਂ, ਸੀਵਰੇਜਾਂ ਤੱਕ ਹੀ ਸੀਮਿਤ ਹੈ। ਵੀ ਜਿਹੜੇ ਹੈਗੇ ਆ ਵੀ ਸਾਡੀ ਸਰਕਾਰ ਬਣਾਓ, ਅਸੀਂ ਜਿਹੜਾ ਹੈਗਾ ਇਹ ਤਾਂ 2 ਮਿੰਟ ਦਾ ਕੰਮ ਹੈ, ਬਾਕੀ ਉਸ ਤੋਂ ਬਾਅਦ ਵਾਲੇ ਮੁੱਦੇ ਅਸੀਂ ਦੇਖਾਂਗੇ। ਪਰ ਅੱਜ ਕੀ ਲੱਗ ਰਿਹਾ ਤੁਹਾਨੂੰ ਵੀ ਇਹ ਗਲੀਆਂ ਨਾਲੀਆਂ ਵਾਲੇ ਮੁੱਦੇ ਹੱਲ ਹੋ ਗਏ?
ਤੁਹਾਡੀ ਗੱਲ ਬਹੁਤ ਵਧੀਆ ਜੀ ਅਰੋੜਾ ਸਾਹਿਬ। ਅਸੀਂ ਹਾਊਸ ਦੇ ਵਿੱਚ ਮਤੇ ਪਾਇਆ, ਕਰੋੜਾਂ ਰੁਪਏ ਦੇ ਕੰਮ ਆ ਜਿਹੜੇ ਅਸੀਂ ਸ਼ਹਿਰ ਨੂੰ ਦਿੱਤੇ ਆ, ਚਾਹੇ ਉਹ ਵਾਟਰ ਸਪਲਾਈ ਆ, ਚਾਹੇ ਉਹ ਕੁਝ ਵੀ ਆ। ਵਾਟਰ ਸਪਲਾਈ ਦਾ ਕਰੋੜਾਂ ਰੁਪਇਆ ਆਇਆ ਹੋਇਆ। ਹੁਣ ਕੰਮ ਤਾਂ ਇਹਨਾਂ ਨੇ ਕਰਨੇ ਨਾ ਜੀ। ਹੁਣ ਅਫਸਰ ਜਦੋਂ ਸੀਟਾਂ ਤੇ ਨਹੀਂ ਹੈਗੇ, ਆਮ ਪਬਲਿਕ ਹੁਣ ਭਗਵੰਤ ਮਾਨ ਨੂੰ ਤਾਂ ਮਿਲਣੋਂ ਰਹੀ, ਮੀਤ ਹੇਰ ਨੂੰ ਤਾਂ ਮਿਲਣੋਂ ਰਹੀ। ਕਿਉਂ? ਕਿਉਂਕਿ ਹੁਣ ਉਹ ਉੱਪਰਲੇ ਅਫਸਰ ਹੋ ਗਏ, ਉੱਪਰਲੇ ਲੈਵਲ ਦੇ ਹੋ ਗਏ, ਉਹਨਾਂ ਨੂੰ ਪੂਰਾ ਪੰਜਾਬ ਦੇਖਣਾ। ਅਸੀਂ ਤਾਂ ਤੁਹਾਡੇ ਮਾਧਿਅਮ ਨਾਲ ਇਹਨਾਂ ਦਾ ਜਲੂਸ ਕੱਢ ਸਕਦੇ ਵੀ ਇਹਨਾਂ ਨੂੰ ਤਾਂ ਸੰਭੋ ਨਾ, ਕੋਈ ਤਾਂ ਸੀਟ ਤੇ ਬੈਠੇ। ਹੁਣ ਪੈਸਾ ਲੋਕਾਂ ਦਾ, ਅਸੀਂ ਮਤੇ ਪਾਏ ਨੇ, ਟੈਂਡਰ ਖੁੱਲ ਚੁੱਕੇ ਨੇ, ਕੰਮ ਹੋ ਰਹੇ ਨੇ, ਉੱਥੇ ਵਾਟਰ ਸਪਲਾਈ ਪੈ ਰਹੀ ਹੈ ਜਿੱਥੇ ਕੋਈ ਘਰ ਹੈ ਨਹੀਂ, ਤੁਹਾਨੂੰ ਉਹ ਵੀ ਅਸੀਂ ਦਿਖਾ ਸਕਦੇ ਹਾਂ। ਪਰ ਕੋਈ ਸੁਣਵਾਈ ਨਹੀਂ ਹੈ। ਅਸੀਂ ਮੀਤ ਹੇਰ ਜੀ ਨਾਲ ਵੀ ਇਹ ਗੱਲਬਾਤ ਸਾਂਝੀ ਕਰਾਂਗੇ, ਉਹਨਾਂ ਨੂੰ ਮਿਲਾਂਗੇ। ਪਰ ਇਹਨਾਂ ਦੀ ਜਿਹੜੀ ਵੱਡੀ ਗਲਤੀ ਹੈ, ਨਲਾਇਕੀ ਆ, ਅੱਜ ਸਾਰੇ ਸ਼ਹਿਰ ਦੇ ਲੋਕ ਬਾਹਰ ਖੜੇ ਨੇ, ਕਿਹਨੂੰ ਮਿਲਣ ਇੱਥੇ? ਕੱਲ ਸੰਡੇ ਸੀ, ਕੋਈ ਮਤਲਬ ਨਹੀਂ। ਹਾਲਾਂਕਿ ਇਹਨਾਂ ਨੂੰ ਮੋਬਾਈਲਾਂ ਦੇ ਖਰਚੇ ਵੀ ਮਿਲਦੇ ਆ, ਫੋਨ ਬੰਦ ਕਰਕੇ ਬਹਿ ਜਾਂਦੇ ਨੇ। ਕੌਣ ਹੁੰਦੇ ਆ ਫੋਨ ਬੰਦ ਕਰਨ ਵਾਲੇ ਇਹ? ਜਦੋਂ ਸਰਕਾਰ ਇਹਨਾਂ ਨੂੰ ਮੋਬਾਈਲਾਂ ਦੇ ਖਰਚੇ ਦਿੰਦੀ ਆ, ਗੱਡੀਆਂ ਤੇਲ ਪਾਣੀ ਦੇ ਬਣ ਗਏ, ਕਿਉਂਕਿ ਕੰਮ ਇਹਨਾਂ ਦੇ ਨੇ, ਛਿੱਤਰ ਅਸੀਂ ਖਾ ਰਹੇ ਹਾਂ। ਕੋਈ ਸਰਕਾਰਾਂ ਦਾ ਰੋਲ ਨਹੀਂ ਹੈ, ਇਹ ਸਾਰੇ ਚਾਂਭਲੇ ਹੋਏ ਨੇ। ਹੁਣ ਸਰਕਾਰ ਐਂ ਤਾਂ ਨਹੀਂ ਕਹਿੰਦੀ ਵੀ ਤੁਸੀਂ 10:30 ਵਜੇ ਆਓ। ਆ ਟਾਈਮ ਦੇਖ ਲਓ ਤੇ ਕੀ ਆ। ਹੁਣ ਆਪਾਂ ਐਕਸੀਅਨ ਸਾਹਿਬ ਤੋਂ ਚੱਲਦੇ ਆ ਰੂਮ 'ਚ, ਆ ਨਾਲ ਹੀ ਐਕਸੀਅਨ ਸਾਹਿਬ। ਐਕਸੀਅਨ ਸਾਹਿਬ ਦਾ ਇੱਥੇ ਕੋਈ ਉਹ ਨਹੀਂ ਹੈ। ਵਧੀਆ ਦੇਖੋ ਕੂਲਿੰਗ ਹੋਈ ਵੀ ਆ, ਆ ਚੱਲ ਰਿਹਾ ਸਾਰਾ ਕੁਝ, ਇੱਥੇ ਐਕਸੀਅਨ ਸਾਹਿਬ ਨਹੀਂ ਹੈਗੇ, ਠੀਕ ਹੈ ਨਾ ਜੀ। ਔਰ ਐਡੀ ਕੁ ਸਾਨੂੰ ਬੇਸ਼ਰਮੀ ਆ ਰਹੀ ਆ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਅਫਸਰਾਂ ਨੂੰ ਹੱਥ ਜੋੜ ਕੇ ਵੀ ਕਿਉਂ ਤੁਸੀਂ ਸਰਕਾਰਾਂ ਨੂੰ ਬਦਨਾਮ ਕਰਦੇ ਹੋ?
ਕੀ ਭਗਵੰਤ ਮਾਨ ਤਨਖਾਹਾਂ ਨਹੀਂ ਦਿੰਦਾ ਤੁਹਾਨੂੰ ਜਾਂ ਪਹਿਲੀਆਂ ਸਰਕਾਰਾਂ ਨੇ ਤਨਖਾਹਾਂ ਨਹੀਂ ਦਿੱਤੀਆਂ ਤੁਹਾਨੂੰ? ਕੋਈ ਟਾਈਮ ਤਾਂ ਹੁੰਦਾ ਨਾ, ਕੋਈ ਬੰਦਾ ਤਾਂ ਦਿਓ ਨਾ ਸਾਨੂੰ ਜਿਹੜਾ ਇੱਥੋਂ ਦਾ ਕੋਈ ਮਾਲਕ ਹੋਵੇ। ਦੱਸੋ ਕਿਹੜਾ ਮਾਲਕ ਹੈ ਇੱਥੇ, ਕਿਹਦੇ ਨਾਲ ਅਸੀਂ ਗੱਲ ਕਰੀਏ? ਪੂਰੀ ਦੀ ਪੂਰੀ ਜਿਹੜੀ ਹੈਗੀ ਆ ਸੀਵਰੇਜ ਬੋਰਡ ਖਾਲੀ ਪਈ ਆ। ਇੱਥੇ ਕੋਈ ਸੁਰਿੰਦਰ ਨਾਂ ਦਾ ਹੈਗਾ ਗਾ ਭੱਦਰਪੁਰ ਚੋਂ ਠੇਕੇਦਾਰ ਦਾ ਬੰਦਾ, ਉਹ ਵੀ ਫੋਨ ਨਹੀਂ ਚੱਕ ਰਿਹਾ। ਹਾਲਾਂਕਿ 24 ਘੰਟਿਆਂ ਦੇ ਵਿੱਚ ਇਹਨਾਂ ਨੇ ਸੀਵਰੇਜ ਤੇ ਵਾਟਰ ਸਪਲਾਈ ਨਿਗਮ ਨਿਰਵਿਘਨ ਕਰਨੀ ਹੁੰਦੀ ਆ। ਚਲੋ ਮੰਨ ਲੈਂਦੇ ਹਾਂ ਪਿੱਛੇ ਹੜਤਾਲ ਹੋਈ ਆ, ਮੰਨ ਲਈ, ਪਰ ਉਹਦੇ ਵਿੱਚ ਜਿਹੜੇ ਸਰਕਾਰੀ ਪੱਕੇ ਮੁਲਾਜ਼ਮ ਸੀ ਉਹ ਤਾਂ ਕੰਮ ਕਰ ਸਕਦੇ ਸੀ, ਉਹ ਵੀ ਨਹੀਂ ਕਰਦੇ ਸੀ। ਚਲੋ ਅਸੀਂ ਉਹ ਵੀ ਆਪਦਾ ਜਿਹੜਾ ਸੰਤਾਪ ਹੰਢਾ ਲਿਆ ਵੀ ਜਦੋਂ 3 ਸਾਲ ਅਸੀਂ ਕਰੋਨਾ ਲੰਘਾ ਸਕਦੇ ਹਾਂ ਤਾਂ ਇਹ ਵੀ ਲੰਘਾ ਲਾਂਗੇ। ਪਰ ਹੁਣ ਉੱਥੇ ਹਾਲਾਤ ਏਡੇ ਬੁਰੇ ਹੋਏ ਪਏ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਤੁਸੀਂ ਇਹ ਗੱਲਾਂ ਨੂੰ ਉਲਟ ਪਾਸੇ ਨਾ ਲੈ ਕੇ ਜਾਇਓ, ਗੱਲਾਂ ਨੂੰ ਸੁਧਾਰਨ ਦੀ ਗੱਲ ਕਰੋ। ਜੇ ਮੇਰੇ ਵਰਗਾ ਬੋਲਦਾ ਤਾਂ ਉੱਥੇ ਕਿਹਾ ਜਾਂਦਾ ਵੀ ਇਹ ਸਰਕਾਰ ਦੇ ਉਲਟ ਆ। ਅਸੀਂ ਸਰਕਾਰ ਦੇ ਉਲਟ ਨਹੀਂ ਹੈਗੇ। ਜਦੋਂ ਸਰਕਾਰ ਕੋਈ ਬਣ ਗਈ, ਉਹ ਸਾਰਿਆਂ ਦੀ ਸਰਕਾਰ ਹੋ ਜਾਂਦੀ ਆ, ਨਾ ਕਿ ਜਿਨ੍ਹਾਂ ਨੇ ਪਾਰਟੀ ਵਰਕਰ ਉਹਨਾਂ ਦੀ ਸਰਕਾਰ ਹੁੰਦੀ ਆ। ਪ੍ਰਧਾਨ ਮੰਤਰੀ, ਮੁੱਖ ਮੰਤਰੀ ਸਾਰੇ ਆਲ ਓਵਰ ਸਾਰਿਆਂ ਦਾ ਹੀ ਹੁੰਦਾ। ਸੋ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਅਫਸਰਾਂ ਦੇ ਨਕੇਲ ਪਾਈ ਜਾਵੇ। ਇਹ ਸਰਕਾਰੀ ਚੂਨਾ ਲਾ ਰਹੇ ਨੇ। ਹਲੇ ਤੱਕ ਐ ਲਾ ਲਓ ਵੀ ਘੜੀ ਦਾ ਟਾਈਮ ਦੇਖ ਲਓ, 9:30 ਤੋਂ ਉੱਪਰ ਦੀ ਹੋ ਗਿਆ ਟਾਈਮ, ਹਲੇ ਤੱਕ ਕੋਈ ਨਹੀਂ ਆਇਆ। ਹੁਣ ਆਪਾਂ ਦੂਸਰੇ ਦਫ਼ਤਰਾਂ ਦੇ ਵਿੱਚ ਵੀ ਜਿਹੜਾ ਹੈਗਾ ਗੇੜਾ ਮਾਰੀਏ, ਪਤਾ ਲੱਗੇ ਮਾੜਾ ਮੋਟਾ ਲੋਕਾਂ ਨੂੰ ਵੀ ਕੀ ਕਰ ਰਹੇ ਨੇ।
ਐਮਸੀ ਸਾਹਿਬ, ਜਿਸ ਤਰ੍ਹਾਂ ਇੱਕ ਤੁਸੀਂ ਕਹਿੰਦੇ ਹੋ ਵੀ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਸੀ ਵੀ ਲੋਕ ਜਿਹੜੇ ਹੈਗੇ ਆ ਗਲੀਆਂ, ਨਾਲੀਆਂ, ਸੀਵਰੇਜਾਂ ਤੱਕ ਹੀ ਸੀਮਿਤ ਹੈ। ਵੀ ਜਿਹੜੇ ਹੈਗੇ ਆ ਵੀ ਸਾਡੀ ਸਰਕਾਰ ਬਣਾਓ, ਅਸੀਂ ਜਿਹੜਾ ਹੈਗਾ ਇਹ ਤਾਂ 2 ਮਿੰਟ ਦਾ ਕੰਮ ਹੈ, ਬਾਕੀ ਉਸ ਤੋਂ ਬਾਅਦ ਵਾਲੇ ਮੁੱਦੇ ਅਸੀਂ ਦੇਖਾਂਗੇ। ਪਰ ਅੱਜ ਕੀ ਲੱਗ ਰਿਹਾ ਤੁਹਾਨੂੰ ਵੀ ਇਹ ਗਲੀਆਂ ਨਾਲੀਆਂ ਦੇ ਮੁੱਦੇ ਹੱਲ ਹੋ ਗਏ?
ਤੁਹਾਡੀ ਗੱਲ ਬਹੁਤ ਵਧੀਆ ਜੀ ਅਰੋੜਾ ਸਾਹਿਬ। ਅਸੀਂ ਹਾਊਸ ਦੇ ਵਿੱਚ ਮਤੇ ਪਾਇਆ, ਕਰੋੜਾਂ ਰੁਪਏ ਦੇ ਕੰਮ ਆ ਜਿਹੜੇ ਅਸੀਂ ਸ਼ਹਿਰ ਨੂੰ ਦਿੱਤੇ ਆ, ਚਾਹੇ ਉਹ ਵਾਟਰ ਸਪਲਾਈ ਆ, ਚਾਹੇ ਉਹ ਕੁਝ ਵੀ ਆ। ਵਾਟਰ ਸਪਲਾਈ ਦਾ ਕਰੋੜਾਂ ਰੁਪਇਆ ਆਇਆ ਹੋਇਆ। ਹੁਣ ਕੰਮ ਤਾਂ ਇਹਨਾਂ ਨੇ ਕਰਨੇ ਨਾ ਜੀ। ਹੁਣ ਅਫਸਰ ਜਦੋਂ ਸੀਟਾਂ ਤੇ ਨਹੀਂ ਹੈਗੇ, ਆਮ ਪਬਲਿਕ ਹੁਣ ਭਗਵੰਤ ਮਾਨ ਨੂੰ ਤਾਂ ਮਿਲਣੋਂ ਰਹੀ, ਮੀਤ ਹੇਅਰ ਨੂੰ ਤਾਂ ਮਿਲਣੋਂ ਰਹੀ। ਕਿਉਂ? ਕਿਉਂਕਿ ਹੁਣ ਉਹ ਉੱਪਰਲੇ ਅਫਸਰ ਹੋ ਗਏ, ਉੱਪਰਲੇ ਲੈਵਲ ਦੇ ਹੋ ਗਏ, ਉਹਨਾਂ ਨੂੰ ਪੂਰਾ ਪੰਜਾਬ ਦੇਖਣਾ। ਅਸੀਂ ਤਾਂ ਤੁਹਾਡੇ ਮਾਧਿਅਮ ਨਾਲ ਇਹਨਾਂ ਦਾ ਜਲੂਸ ਕੱਢ ਸਕਦੇ ਵੀ ਇਹਨਾਂ ਨੂੰ ਤਾਂ ਸੰਭੋ ਨਾ, ਕੋਈ ਤਾਂ ਸੀਟ ਤੇ ਬੈਠੇ। ਹੁਣ ਪੈਸਾ ਲੋਕਾਂ ਦਾ, ਅਸੀਂ ਮਤੇ ਪਾਏ ਨੇ, ਟੈਂਡਰ ਖੁੱਲ੍ਹ ਚੁੱਕੇ ਨੇ, ਕੰਮ ਹੋ ਰਹੇ ਨੇ, ਉੱਥੇ ਵਾਟਰ ਸਪਲਾਈ ਪੈ ਰਹੀ ਹੈ ਜਿੱਥੇ ਕੋਈ ਘਰ ਹੈ ਨਹੀਂ, ਤੁਹਾਨੂੰ ਉਹ ਵੀ ਅਸੀਂ ਦਿਖਾ ਸਕਦੇ ਹਾਂ, ਪਰ ਕੋਈ ਸੁਣਵਾਈ ਨਹੀਂ ਹੈ। ਅਸੀਂ ਮੀਤ ਹੇਅਰ ਜੀ ਨਾਲ ਵੀ ਇਹ ਗੱਲ ਬਾਰੇ ਸਾਂਝੀ ਕਰਾਂਗੇ, ਉਹਨਾਂ ਨੂੰ ਮਿਲਾਂਗੇ। ਪਰ ਇਹਨਾਂ ਦੀ ਜਿਹੜੀ ਵੱਡੀ ਗਲਤੀ ਹੈ, ਨਲਾਇਕੀ ਆ, ਅੱਜ ਸਾਰੇ ਸ਼ਹਿਰ ਦੇ ਲੋਕ ਬਾਹਰ ਖੜੇ ਨੇ, ਕਿਹਨੂੰ ਮਿਲਣ ਇੱਥੇ? ਕੱਲ ਸੰਡੇ ਸੀ, ਕੋਈ ਮਤਲਬ ਨਹੀਂ। ਹਾਲਾਂਕਿ ਇਹਨਾਂ ਨੂੰ ਮੋਬਾਈਲਾਂ ਦੇ ਖਰਚੇ ਵੀ ਮਿਲਦੇ ਆ, ਫੋਨ ਬੰਦ ਕਰਕੇ ਬਹਿ ਜਾਂਦੇ ਨੇ। ਕੌਣ ਹੁੰਦੇ ਆ ਫੋਨ ਬੰਦ ਕਰਨ ਵਾਲੇ ਇਹ? ਜਦੋਂ ਸਰਕਾਰ ਇਹਨਾਂ ਨੂੰ ਮੋਬਾਈਲਾਂ ਦੇ ਖਰਚੇ ਦਿੰਦੀ ਆ, ਗੱਡੀਆਂ ਤੇਲ ਪਾਣੀ ਦੇ ਖਰਚੇ ਦਿੰਦੀ ਆ, ਰਿਹਾਇਸ਼ ਦੇ ਖਰਚੇ ਦਿੰਦੀ।